ਜੜ ਜਾਬਰ।
ਕਹਿਰ ਵੇਖ ਕੇ ਦਿਆਲਾ ਸਕਿਆ ਸਹਾਰ ਨਾ, ਕਹਿੰਦਾ ਬਾਜ ਆ ਜਾ, ਕਹਿੰਦਾ ਬਾਜ ਆ ਜਾ, ਜ਼ਾਲਮਾਂ ਤੇ ਲੋਹੜੇ ਮਾਰਨਾ, ਕਹਿੰਦਾ ਬਾਜ ਆ ਜਾ।
ਛੱਡ ਤੇਰੀ ਜੋ ਗੁਲਾਮੀ ਸਿਰੋਂ ਛੱਟੀ ਜਾਵੇਗੀ, ਜੜ ਜਾਬਰ, ਜੜ ਜਾਬਰ ਸ਼ਾਹੀ ਦੀ ਹੁਣ ਪੱਟੀ ਜਾਵੇਗੀ, ਜੜ ਜਾਬਰ।
ਤੇਰੇ ਰਾਜ ਵਿੱਚ ਸਾਧੂਆਂ ਤੇ ਸ਼ੱਕ ਚੋਰੀ ਦਾ, ਅਸਾਂ ਦੇਸ਼ ਉੱਤੋਂ, ਅਸਾਂ ਦੇਸ਼ ਉੱਤੋਂ ਵਾਰਿਆ ਪਿਆਰ ਗੋਰੀ ਦਾ, ਅਸਾਂ ਦੇਸ਼ ਉੱਤੋਂ।
ਭਾਣੇ ਭੰਗ ਦੇ ਹਰਾਮ ਤੇਰੀ ਖੱਟੀ ਜਾਵੇਗੀ, ਜੜ ਜਾਬਰ, ਜੜ ਜਾਬਰ ਸ਼ਾਹੀ ਦੀ ਹੁਣ ਪੱਟੀ ਜਾਵੇਗੀ, ਜੜ ਜਾਬਰ।
ਜਿੱਥੇ ਆਰੇ ਨਾਲ ਚੀਰੀਦਾ ਬੇਦੋਸ਼ੇ ਲੋਕਾਂ ਨੂੰ, ਜਿੱਥੇ ਤਵੀ ਉੱਤੇ, ਜਿੱਥੇ ਤਵੀ ਤੇ ਬਿਠਾਈਦਾ ਨਿਹੱਕ ਲੋਕਾਂ ਨੂੰ, ਜਿੱਥੇ ਤਵੀ ਉੱਤੇ।
ਦਿੱਤੀ ਪੋਚ ਸਾਰੇ ਪਾਪੀਆਂ ਦੀ ਫੱਟੀ ਜਾਵੇਗੀ, ਜੜ ਜਾਬਰ, ਜੜ ਜਾਬਰ ਸ਼ਾਹੀ ਦੀ ਹੁਣ ਪੱਟੀ ਜਾਵੇਗੀ, ਜੜ ਜਾਬਰ।
ਓ ਜਿੱਥੇ ਮਾੜਿਆਂ ਨੂੰ ਤਗੜੇ ਡਰਾਉਂਦੇ ਘੂਰ ਕੇ, ਜਿੱਥੇ ਮਾੜਿਆਂ ਨੂੰ ਤਗੜੇ ਡਰਾਉਂਦੇ ਘੂਰ ਕੇ, ਜਿਹੜੇ ਨੀਵੇਂ ਉਹਦੀ, ਜਿਹੜੇ ਨੀਵੇਂ ਉਹਦੀ ਖੱਲ ਲਾਹੁੰਦੇ ਘੂਰ ਕੇ, ਜਿਹੜੇ ਨੀਵੇਂ ਉਹਦੀ।
ਭਰੀ ਪਾਪ ਦਿਆਂ ਭਾਗੀਆਂ ਤੋਂ ਚੱਟੀ ਜਾਵੇਗੀ, ਜੜ ਜਾਬਰ, ਜੜ ਜਾਬਰ ਸ਼ਾਹੀ ਦੀ ਹੁਣ ਪੱਟੀ ਜਾਵੇਗੀ, ਜੜ ਜਾਬਰ।
ਓ ਜਿੱਥੇ ਮਾੜਿਆਂ ਦੀ ਸੁਣੇ ਫਰਿਆਦ ਕੋਈ ਨਾ, ਜਿੱਥੇ ਛੋਟਿਆਂ ਦੀ, ਜਿੱਥੇ ਛੋਟਿਆਂ ਦੀ ਕਰੇ ਮਦਦ ਕੋਈ ਨਾ, ਜਿੱਥੇ ਛੋਟਿਆਂ ਦੀ।
ਲੱਜ ਸੱਚਿਆਂ ਦੀ ਏਕੇ ਵਾਲੀ ਵੱਟੀ ਜਾਵੇਗੀ, ਜੜ ਜਾਬਰ, ਜੜ ਜਾਬਰ ਸ਼ਾਹੀ ਦੀ ਹੁਣ ਪੱਟੀ ਜਾਵੇਗੀ, ਜੜ ਜਾਬਰ।
ਰਾਜ ਤਾਜ ਤੇ ਹਕੂਮਤਾਂ ਸਦਾ ਨਹੀਂ ਰਹਿਣੀਆਂ, ਇਹਨਾਂ ਤਖਤਾਂ ਤੇ, ਇਹਨਾਂ ਤਖਤਾਂ ਤੇ ਮਹਿਫਲਾਂ ਸਦਾ ਨਹੀਂ ਬਹਿਣੀਆਂ, ਇਹਨਾਂ ਤਖਤਾਂ ਤੇ।
ਨੇਕ ਨਾਮੀ ਦੀ ਕਹਾਣੀ ਸਾਰੇ ਰੱਟੀ ਜਾਵੇਗੀ, ਜੜ ਜਾਬਰ, ਜੜ ਜਾਬਰ ਸ਼ਾਹੀ ਦੀ ਹੁਣ ਪੱਟੀ ਜਾਵੇਗੀ, ਜੜ ਜਾਬਰ।
ਤੇਰਾ ਹੁਕਮ ਨਹੀਂ ਚੱਲਣਾ ਹਮੇਸ਼ ਰਾਜ ਰਾਮ ਕ੍ਰਿਸ਼ਨ ਤੇ, ਰਾਮ ਕ੍ਰਿਸ਼ਨ ਤੇ ਗੋਬਿੰਦ ਦਾ ਏ ਦੇਸ਼ ਰਾਜਿਆ, ਰਾਮ ਕ੍ਰਿਸ਼ਨ ਤੇ।
ਖੇਤੀ ਦੇਸ਼ ਵਾਲੀ ਖੂਨ ਪਾ ਕੇ ਝੱਟੀ ਜਾਵੇਗੀ। ਜੜ ਜਾਬਰ, ਜੜ ਜਾਬਰ ਸ਼ਾਹੀ ਦੀ ਹੁਣ ਪੱਟੀ ਜਾਵੇਗੀ, ਜੜ ਜਾਬਰ।
ਵਾਧਾ ਜੋਗੀਆਂ ਤੇ ਕਰੀਂ ਨਾ ਜਗੀਰ ਬਾਦਸ਼ਾਹ, ਮੌਤ ਸਾਰਿਆਂ ਨੂੰ, ਮੌਤ ਸਾਰਿਆਂ ਨੂੰ ਮਾਰੇਗੀ ਅਖੀਰ ਬਾਦਸ਼ਾਹ, ਮੌਤ ਸਾਰਿਆਂ ਨੂੰ।
ਕਹਿਆ ਗੁਰਮੁਖਾ ਆਕਾਸ਼ੋਂ ਗੁੱਡੀ ਕੱਟੀ ਜਾਵੇਗੀ। ਜੜ ਜਾਬਰ, ਜੜ ਜਾਬਰ ਸ਼ਾਹੀ ਦੀ ਹੁਣ ਪੱਟੀ ਜਾਵੇਗੀ, ਜੜ ਜਾਬਰ।